ਸਟੇਜ ਤੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਵਿਰੋਧੀ ਲਲਕਾਰੇ ਨੇ ਤੇ ਉੱਥੇ ਹੀ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਦਾ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਹੀ ਕਈ ਸਿਆਸਤਦਾਨਾਂ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ, ਚਾਹੇ ਅਕਾਲੀ ਦਲ ਦੇ ਕੁਝ ਹੋਰ ਲੀਡਰ ਹੋਣ, ਤੇ ਉੱਥੇ ਹੀ ਦੂਜੇ ਪਾਸੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਭਾਜਪਾ ਦੇ ਲੀਡਰਾਂ ਨੂੰ ਲਲਕਾਰਿਆ ਜਾ ਰਿਹਾ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤੇ ਉੱਥੇ ਹੀ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਕਿ ਲੁਧਿਆਣਾ ਦੀ ਜਿਮਨੀ ਚੋਣਾਂ ਦੇ ਵਿੱਚ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕੀ ਇਸ ਵਾਰ ਆਮ ਆਦਮੀ ਪਾਰਟੀ ਫਿਰ ਤੋਂ ਬਾਜੀ ਮਾਰ ਕੇ ਜਾਵੇਗੀ ਜਾਂ ਨਹੀਂ। ਤੇ ਉੱਥੇ ਹੀ ਇਸ ਵਾਰ ਫਸਵਾਂ ਮੁਕਾਬਲਾ ਹੈ ਤੇ ਦੱਸੀਏ ਕਿ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੇ, ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ। ਤੇ ਜਿਸ ਦੇ ਦੌਰਾਨ ਲਗਾਤਾਰ ਇੱਕ ਦੂਜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਇਸ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਪੇਚ ਫਸਦੇ ਹੋਏ ਵੀ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਈ ਵਾਰੀ ਸਾਨੂੰ ਵੀ ਲੋਕ ਕਹਿਣ ਲੱਗ, ਜਿੱਤੇ ਪਏ ਹੋ ਜੀ, ਕਾਹਨੂੰ ਛੱਡੋ, ਕਾਹਨੂੰ ਰਾਤਾਂ ਨੂੰ ਮੱਥਾ ਮਾਰਦੇ ਫਿਰਦੇ ਹੋ, ਛੱਡੋ। ਮੈਂ ਨਹੀਂ ਜੀ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਅਸੀਂ ਨਹੀਂ ਪਿੱਛੇ ਮੁੜ ਕੇ ਦੇਖਦੇ। ਅਸੀਂ ਤਾਂ ਆਮ ਘਰਾਂ 'ਚੋਂ ਉੱਠੇ ਹੋਏ ਆ, ਸਾਨੂੰ ਪਤਾ ਹੈ ਇਹ ਇੱਕੋ ਰਾਤ 'ਚ ਗੇਮ ਬਦਲ ਲੈਂਦੇ ਆ। ਇਹ ਪੈਸੇ ਪੂਸੇ ਵੰਡਣੇ ਆਉਂਦੇ ਆ ਇਹਨਾਂ ਨੂੰ, ਇਹਨਾਂ ਨੂੰ ਬੜੀਆਂ ਤਿਕੜਮਬਾਜ਼ੀਆਂ ਆਉਂਦੀਆਂ ਨੇ। ਇਸ ਕਰਕੇ ਪਹਿਰਾ ਨਹੀਂ ਛੱਡਣਾ ਜਿੰਨਾ ਚਿਰ ਮਸ਼ੀਨਾਂ ਸੀਲ ਲੱਗ ਕੇ ਕਾਊਂਟਿੰਗ ਸੈਂਟਰ ਤੇ ਨਹੀਂ ਪਹੁੰਚਦੀਆਂ, ਓਨਾ ਚਿਰ ਪਹਿਰਾ ਨਹੀਂ ਛੱਡਣਾ, ਪਹਿਰੇਦਾਰੀ ਕਰਨੀ ਪੈਣੀ ਹੈ। ਵੋਟ ਵੀ ਦੇਣੀ ਹੈ ਤੇ ਵੋਟ ਦੀ ਪਹਿਰੇਦਾਰੀ ਵੀ ਕਰਨੀ ਪੈਣੀ ਹੈ। ਇਹ ਰਾਹ 'ਚ ਹੀ ਵੋਟਾਂ ਚੋਰੀ ਕਰ ਲੈਂਦੇ ਆ। ਹੋਇਆ ਤਾਂ ਹੈਗਾ ਦੇਸ਼ 'ਚ ਕਿ ਕਿੱਥੇ ਤੱਕ ਹੋਇਆ। ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਕਦੋਂ ਕਿੱਥੋਂ ਕਿੱਥੋਂ ਕਰ ਗਏ। ਰਾਹ 'ਚ ਹੀ ਵੋਟਾਂ ਚੋਰੀ ਹੋ ਜਾਂਦੀਆਂ ਨੇ, ਮਸ਼ੀਨਾਂ ਬਦਲ ਜਾਂਦੀਆਂ ਨੇ, ਪਤਾ ਨਹੀਂ ਕੀ ਬਦਲ ਜਾਂਦਾ। ਪੱਤਰਕਾਰ ਕੁਝ ਹੋਰ ਕਹਿੰਦੇ ਨੇ, ਟੀਵੀ ਚੈਨਲ ਕੁਝ ਹੋਰ ਕਹਿੰਦੇ, ਰਿਜ਼ਲਟ ਕੁਝ ਹੋਰ ਹੀ ਆ ਜਾਂਦਾ ਜੀ। ਸੋ ਇਸ ਕਰਕੇ ਆਪਣੀ ਕਾਮਯਾਬੀ ਦਾ ਰਾਜ਼ ਇਹੀ ਹੈ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹ ਵੋਟ ਪਾਉਂਦੇ ਵੀ ਹੈ, ਵੋਟ ਭੁਗਤਾਉਂਦੇ ਵੀ ਹੈ, ਬੂਥ ਦੇ ਮੂਹਰੇ ਛਬੀਲਾਂ ਵੀ ਲਾਉਂਦੇ ਆ, ਬੂਥ ਤੇ ਲੋਕਾਂ ਨੂੰ ਲੈ ਕੇ ਵੀ ਜਾਂਦੇ ਆ, ਬਜ਼ੁਰਗਾਂ ਨੂੰ ਸਹਾਰਾ ਵੀ ਦਿੰਦੇ ਆ ਤੇ ਵੋਟਾਂ ਪੈਣ ਤੋਂ ਬਾਅਦ ਮਸ਼ੀਨਾਂ ਦੇ ਨਾਲ ਐ ਜਾਂਦੇ ਆ ਜਿਵੇਂ ਆਪਣੀ ਕੋਈ ਪ੍ਰਾਪਰਟੀ ਲੈ ਕੇ ਜਾਂਦੇ ਹੋਣ, ਵੀ ਇਹ ਨਾ ਕਿਤੇ ਹੋਏ ਕੋਈ ਚੋਰੀ ਕਰ ਲੇ ਰਾਹ 'ਚ, ਕਿਉਂਕਿ ਬਹੁਤ ਵੱਡੀ ਪ੍ਰਾਪਰਟੀ ਹੈ ਵੋਟ, ਬਹੁਤ ਵੱਡੀ ਪ੍ਰਾਪਰਟੀ ਹੈ ਤੁਹਾਡੀ। ਸੋ ਇਸ ਕਰਕੇ ਅਸੀਂ ਕੋਈ ਮਿਹਨਤ ਵੱਲੋਂ ਕਮੀ ਨਹੀਂ ਛੱਡਾਂਗੇ। ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਔਰ ਡੈਮੋਕ੍ਰੇਸੀ ਚ, ਲੋਕਤੰਤਰ ਚ ਮਾਲਕ ਲੋਕ ਨੇ ਜੀ, ਫਲ ਫੁੱਲ ਤੁਸੀਂ ਲਾਉਣਾ, ਅਸੀਂ ਤਾਂ ਤੁਹਾਨੂੰ ਆਪਣਾ ਪ੍ਰੋਗਰਾਮ ਦੇ ਜਾਣਾ ਵੀ ਅਸੀਂ ਰੋਜ਼ਗਾਰ ਦੇਵਾਂਗੇ, ਅਸੀਂ ਸਕੂਲ ਠੀਕ ਕਰਾਂਗੇ, ਸੜਕਾਂ ਠੀਕ ਕਰ ਦਾਂਗੇ, ਅਸੀਂ ਗ੍ਰਾਂਟਾਂ ਵੱਲੋਂ ਕੋਈ ਪੈਸੇ ਵੱਲੋਂ ਕਮੀ ਨਹੀਂ ਰਹਿਣ ਦੇਵਾਂਗੇ, ਸੀਵਰੇਜ ਦੇ ਸਾਰੇ ਮਸਲੇ ਹੱਲ ਹੋ ਜਾਣਗੇ, ਇੰਡਸਟਰੀ ਵੀ ਆਊਗੀ, ਰੋਜ਼ਗਾਰ ਮਿਲੂਗਾ। ਅਸੀਂ ਤਾਂ ਇਹ ਦੱਸਣਾ, ਅੱਗੇ ਤੁਸੀਂ ਫੈਸਲਾ ਕਰਨਾ ਵੀ ਕਰਨਾ ਕੀ ਹੈ। ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ, ਪਬਲਿਕ ਹੈ ਸਭ ਜਾਣਤੀ ਹੈ, ਇਹ ਪਬਲਿਕ ਹੈ ਸਭ ਜਾਣਤੀ ਹੈ, ਕੌਣ ਹੈ ਸੱਚਾ, ਕੌਣ ਹੈ ਝੂਠਾ, ਕੌਣ ਹੈ ਪ੍ਰੇਮ ਵਾਲਾ, ਕੌਣ ਹੈ ਹੰਕਾਰੀ, ਸਭ ਪਹਿਚਾਨਤੀ ਹੈ। ਇਹ ਪਬਲਿਕ ਹੈ ਸਭ ਜਾਣਤੀ ਹੈ। ਸੋ ਤੁਹਾਨੂੰ ਸਾਰਾ ਪਤਾ ਹੈ ਕਿ ਉਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਦਮ ਹੈ, ਕਿਉਂਕਿ ਤੁਸੀਂ ਉਹਨਾਂ ਨੂੰ ਪਰਖ ਚੁੱਕੇ ਹੋ ਪਹਿਲਾਂ 70 ਸਾਲ ਤੋਂ। ਉਹਨਾਂ